ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤਾਂ ਅੱਜ ਮੈਂ ਕਿਹਾ ਚਲੋ ਕਰਦੇ ਹਾਂ ਗੱਲਬਾਤ, ਤੇ ਭਰਾਵਾਂ ਦੇ ਕਾਫੀ ਮੈਸੇਜ ਆਉਂਦੇ ਰਹਿੰਦੇ ਆ ਤੇ ਕਹਿੰਦੇ ਯਾਰ ਠੰਡ ਤੋਂ ਹੁਣ ਕਿਵੇਂ ਬਚਾਅ ਹੋਵੇ। ਤਾਂ ਠੰਡ ਵਾਲਾ ਉਹਦੇ ਉਹਦੇ ਸੰਗਲ 'ਚ ਤਾਂ ਉਹ ਕੱਢਿਆ ਨਹੀਂ ਹੋਏ ਚੋਲੀ, ਹੁਣ ਉਹ ਸੰਗਲ ਡਾਈ ਖੜੀ ਸੀ ਸਿੰਗ ਦੇ ਵਿੱਚ। ਉਹ ਪਹਿਲਾਂ ਦੇਖਿਆ ਕਰੋ ਸੌਂਕਾ ਦੀ ਵੀ ਨੀਵੀਂ ਕਾਹਤੋਂ ਪਾਈ ਖੜੀ ਹੈ। ਆਹੋ ਥੋੜ੍ਹਾ ਜਿਹਾ, ਚੱਲ ਕੋਈ ਨਾ, ਆ ਇੱਕ ਦੋ ਦਿਨਾਂ ਦੀ ਰਹਿ ਗਿਆ ਕੰਮ ਜਿਹਾ ਅਪਡੇਟ ਕਰਾਂ, ਧੁੱਪਾਂ ਧੁੱਪਾਂ ਪੈਣ ਲੱਗ ਜਾਣ ਤਾਂ ਬਾਕੀ ਬਚਾਅ ਤਾਂ ਸਹੀ ਆ। ਅਸੀਂ ਗੱਲਬਾਤ ਕਰਨ ਲੱਗੇ ਸੀਗੇ ਤੇ ਆਹ ਦੁੱਧ ਪਾ ਕੇ ਨਾ ਉਹਦੇ ਕੁੰਡਾ ਕੱਢਦੀ ਸੰਗਲ ਦਾ ਵਿੱਚ ਸਿੰਗ 'ਚ ਪਾਈ ਖੜੀ ਆ ਲੰਮੋ। ਤਾਂ ਵੀ ਜ਼ਿਆਦਾ ਤਾਂ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਜਿਹੜਾ ਪਸ਼ੂ ਆ ਵੀ ਬਾਹਰ ਨਾ ਜਾਣ, ਕਿਉਂਕਿ ਬਾਹਰ ਜੇ ਦਸ ਵੀਹ ਮਿੰਟ ਧੁੱਪ ਦੀ ਕੋਈ ਸੰਭਾਵਨਾ ਜਿਹੀ ਵੀ ਲੱਗਦੀ ਹੈ, ਜਿਹੜੇ ਤਾਂ ਘਰਾਂ ਦੇ ਵਿੱਚ ਹਵਾ ਹੁਵਾ ਨਹੀਂ ਚੱਲਦੀ, ਉੱਥੇ ਤਾਂ ਗੱਲ ਵੱਖਰੀ ਹੁੰਦੀ ਆ ਪਸ਼ੂ ਨੂੰ ਢਾਲਣ ਮੁਕਾਬਤ। ਅਤੇ ਬੱਚਿਆਂ ਬੁੱਚਿਆਂ ਥੱਲੇ ਜਿਵੇਂ ਮੰਨ ਲਓ ਹੁਣ ਸਵਾਹ ਹੋ ਜਾਂਦੀ ਆ, ਲੇਟੀ ਲੂਟੀ ਬਣਦੀ ਆ, ਹੋਰ ਧੂਈ ਦੀ ਹੋ ਗਈ, ਸਵਾਹ ਸੂਹ ਸਿੱਟ ਦਈਦੀ ਆ, ਉਹਦੇ ਨਾਲ ਸੁੱਕਾ ਰਹਿੰਦਾ, ਗਿੱਲਾ ਗੁੱਲਾ ਕੱਢ ਦਈਦਾ ਅਤੇ ਬੱਚਿਆਂ ਨੂੰ ਇੱਦਾਂ ਹੀ ਠੰਡ ਤੋਂ ਬਚਾਉਣ ਦੀ ਕੋਸ਼ਿਸ਼ ਕਰੀਦੀ ਹੈ, ਠੀਕ ਹੈ। ਅਤੇ ਕਿਉਂਕਿ ਬੱਚੇ ਗਿੱਲਾ ਗੁੱਲਾ ਤਾਂ ਖੈਰ ਕਰ ਹੀ ਲੈਂਦੇ, ਪਰ ਖੁਸ਼ ਸੁੱਕੇ ਦਾ ਕੋਸ਼ਿਸ਼ ਜ਼ਿਆਦਾ ਤੋਂ ਜ਼ਿਆਦਾ ਇਹੀ ਕਰੀਦੀ ਹੈ ਵੀ ਇਹ ਸੁੱਕੇ ਰਹਿਣ। ਤਾਂ ਦੇ ਆ ਸਵਾਹ ਹੁੰਦੀ ਆ, ਉਹਦੇ ਨਾਲ ਪੂਰਾ ਵਧੀਆ ਰਹਿੰਦੇ ਆ ਇਹ ਸਿਸਟਮ ਐ ਸੁੱਕਾ ਰਹਿੰਦਾ। ਆਹ ਤਾਂ ਵੈਸੇ ਵੀ ਜ਼ਿਆਦਾ ਸੁੱਕੀ ਰਹਿੰਦੀ ਹੈ, ਇਹਨੇ ਤਾਂ ਇੱਧਰ ਹੀ ਕਰਕੇ ਜਾਣਾ ਸਾਰਾ ਕੁਛ। ਅਤੇ ਮਾੜਾ ਮੋਟਾ ਕੋਈ ਦਿਨੇ ਦੁਨੇ ਜਦੋਂ ਪਾਣੀ ਪੂਣੀ ਪੀਂਦੀਆਂ, ਮਾੜਾ ਮੋਟਾ ਕੁਛ ਬਾਥਰੂਮ ਹੋ ਜਾਂਦਾ, ਕੋਈ ਪਾਣੀ ਪੂਣੀ ਡੋਲੀ ਜਾਂਦਾ। ਤਾਂ ਹੁਣ ਇੱਕ ਵਾਰੀ ਧਾਰਾਂ ਧੂਰਾਂ ਦਾ ਕੰਮ ਨਿਬੇੜ ਕੇ ਅਤੇ ਵੱਜ ਕੇ ਉਦੋਂ ਸਾਰਾ ਕਲੀਅਰ ਹੋ ਜਾਂਦਾ, ਤਾਂ ਉਦੋਂ ਬਾਅਦ ਸੁੱਕ ਸੁੱਕ ਪੈਂਦੀ ਹੈ ਫਿਰ, ਕਿਉਂਕਿ ਹੁਣ ਵਾਰੀ ਵਾਰੀ ਤਾਂ ਦਿਨੇ ਤੜਕੇ ਪੈ ਜਾਂਦੀ ਹੈ, ਫਿਰ ਦੁਪਹਿਰ ਵਾਲਾ ਜਦੋਂ ਕਿਰਾਂ ਫੋੜਾ ਫੂੜਾ ਵੱਜਦਾ ਨਾ ਚੰਗੀ ਤਰ੍ਹਾਂ, ਤਾਂ ਫਿਰ ਉਦੋਂ ਤੁਹਾਨੂੰ ਪਤਾ ਹੀ ਹੈ, ਫਿਰ ਫੇਰ ਇਕੱਠੀ ਕਰਨੀ ਪੈਂਦੀ ਹੈ ਸੁੱਕ, ਗਿੱਲੀ ਹੋ ਜਾਂਦੀ ਹੈ। ਅਤੇ ਪਰ ਐਂ ਹੁੰਦਾ ਜਦੋਂ ਬਹਿ ਗਈਆਂ ਤਾਂ ਬਹਿ ਗਈਆਂ, ਵਧੀਆ ਐ ਲੋਟ। ਅਤੇ ਹੁਣ ਸ਼ਾਮ ਨੂੰ ਜ਼ਰੂਰ ਮਤਲਬ ਜਿਹੜਾ ਸੁੱਕ ਆ ਨਾ ਇੱਕ, ਜਿਵੇਂ ਹੁਣ ਜ਼ਿਆਦਾ ਧੁੰਦਾਂ ਸੀਗੀਆਂ, ਹੁਣ ਬਾਹਰ ਤਾਂ ਕੱਢਦੇ ਨਹੀਂ ਸੀ, ਜਿਵੇਂ ਤੜਕੇ ਇੱਕ ਵਾਰੀ ਨਵਾ ਨੂਹ ਕੇ ਫਰਸ਼ ਧੋਤੇ ਵੇ ਹੁੰਦੇ ਆ, ਫਰਸ਼ ਧੋ ਕੇ ਬੌਕਰ ਮਾਰ ਦਿੰਦਾ ਰਾਜੂ, ਜਿਹੜਾ ਪਾਣੀ ਪੂਣੀ ਹੁੰਦਾ ਕੱਢ ਦਿੰਦਾ। ਪਾਣੀ ਪੂਣੀ ਕੱਢ ਕੇ ਉਦੋਂ ਬਾਅਦ ਕੀ ਕਰਦੇ ਉੱਤੇ ਨਾ, ਤਾਂ ਕੁਛ ਤਾਂ ਜਦੋਂ ਪਾਣੀ ਸੁੱਕਿਆ ਵਾ ਹੁੰਦਾ ਫਰਸ਼ ਦੇ ਉੱਤੇ, ਉਹ ਛੇਤੀ ਸੁੱਕ ਜਾਂਦਾ। ਅਤੇ ਜਿਵੇਂ ਮੂਹਰੇ ਸੁੱਕੇ ਹੋਏ ਹੁੰਦੇ ਕਿਤੇ ਬੈਠੀਆਂ ਅੱਧੀਆਂ ਕੁ ਗਿੱਲਾ ਕਰ ਕੁਰ ਲੈਂਦੀਆਂ, ਧੱਕੇ ਧੁੱਕੇ ਨਾਲ ਹੀ ਪਾਣੀ ਪੂਣੀ ਡੋਲ ਲੈਂਦੀਆਂ। ਅਤੇ ਜ਼ਿਆਦਾ ਮੈਸਾਂ ਇਹ ਧੋਣ ਦੇ ਕਾਰਨ ਹੀ ਇਹ ਸੁੱਕ ਜਾਂਦਾ, ਸੁੱਕ ਜਾਂਦਾ ਤਾਂ ਉਦੋਂ ਬਾਅਦ ਕੁਛ ਜਿਹੜੀ ਸੁੱਕ ਪੈ ਜਾਂਦੀ ਹੈ, ਪਰਾਲੀ ਕੁਤਰੀ ਵੀ ਹੁੰਦੀ ਹੈ, ਸੁੱਕ ਪਾ ਦਈਦੀ ਆ। ਸੁੱਕ ਪਾ ਕੇ ਅਤੇ ਫਿਰ ਜਾ ਕੇ ਬੈਠੇ ਰਹਿੰਦੇ ਆ ਬਸ। ਅਤੇ ਦੋ ਵਾਰੀ ਇੱਦਾਂ ਕੰਮ ਕਰਨਾ ਚਾਹੀਦਾ, ਤੜਕੇ ਪਾਣੀ ਪਿਆਉਣ ਤੋਂ ਬਾਅਦ ਅਤੇ ਸ਼ਾਮ ਨੂੰ ਹੁਣ ਜਦੋਂ ਪਾਣੀ ਪੀ ਲਿਆ ਇਹਨਾਂ ਨੇ, ਧਾਰਾਂ ਧੂਰਾਂ ਨਿਕਲ ਜਾਂਦੀਆਂ ਸਾਰੀਆਂ, ਕੰਪਲੀਟ ਹੋ ਜਾਊਗਾ। ਉਹ ਤੋਂ ਬਾਅਦ ਫਿਰ ਹੁਣ ਜਿਵੇਂ ਆਦੇ ਸਾਰੇ ਸਾਫ਼ ਸੂਫ ਕੀਤੇ ਵੇ ਆ, ਤਾਂ ਇਹ ਤੋਂ ਬਾਅਦ ਇਕੱਲੀ ਸੁੱਕ ਪੈ ਜੂਗੀ। ਆ ਬਸ ਇਹੀ ਠੰਡ ਤੋਂ ਸੇਫਟੀ ਰੱਖੀ ਦੀ ਹੈ, ਇੰਨਾ ਕੁ ਬਚਾਅ ਰੱਖਿਆ ਠੰਡ ਤੋਂ, ਤਾਂ ਜ਼ਿਆਦਾ ਤਾਂ ਬਚਾਅ ਕਰਦੇ ਨਹੀਂ। ਬਾਕੀ ਪੱਲੜ ਪੁੱਲੜ ਜਿਵੇਂ ਵਾ ਕਟਰੂ ਕਟਰੂ ਜਿਹੜੇ ਪੱਲੜ ਪੱਟ ਲਾਉਂਦੇ ਸੀ, ਉਹਨਾਂ ਦੇ ਇਸ ਤਰ੍ਹਾਂ ਡਬਲ ਰੱਸੇ ਕੀਤੇ ਵੇ ਆ। ਨਾਲ ਤਾਂ ਕੱਟੇ ਬਹੁਤ ਚੰਗੇ ਖੜ੍ਹੇ ਆ, ਧੌਣਾ ਧੂਣਾ ਐਂ ਪੂਰਾ ਖੁੱਲ੍ਹੀਆਂ ਦੇ। ਇਹਦਾ ਰੱਸਾ ਦੇ ਪਰਲੇ ਪਾਸੋਂ ਆ, ਇੱਥੋਂ ਕੱਸ ਕੇ ਤੇ ਬੈਠਾ ਉਹ ਉੱਥੇ ਆ। ਦੇਖੋ ਜਦੋਂ ਖੜਾ ਹੋ ਜੂ ਉੱਧਰਲਾ ਪਾਸਾ ਪਾਉਂਦੇ ਇੱਧਰ ਆ ਕੇ ਬਹਿ ਜੇ, ਪਰ ਪੱਲੜ ਦੇ ਮੂੰਹ ਨਹੀਂ ਜਾਣਾ। ਤੇ ਧੌਣ ਜਮਾਂ ਰਹਿੰਦੀ ਹੈ ਸਿੱਧੀ ਇਹਦੀ ਜਮਾਂ, ਐਂ ਬਾਲ ਬੁਲ ਕੱਢੇ ਵੇ ਆ। ਇਹ ਵੀ ਤਗੜੇ ਹੋ ਗਏ ਦੋਨੇ ਕੱਟੇ ਹੁਣ।
ਇਹ ਵੀ ਦਿੱਲੀ ਵਾਲੀ ਬਲੱਡ ਲਾਈਨ 'ਚ ਉਹਦੀਆਂ ਵੱਡੇ, ਇੱਕ ਵੱਡੀ ਧੀ ਦਾ ਤੇ ਇੱਕ ਛੋਟੀ ਦਾ ਪਹਿਲਣ ਦਾ। ਤੇ ਆਹ ਖੜਾ ਇਹਨਾਂ ਦਾ ਮਤਲਬ ਮਾਮਾ ਕਹਿ ਸਕਦੇ ਆ, ਮੇਣੀ ਦਿੱਲੀ ਵਾਲੀ ਜਿਹੜੀ ਮੱਝ ਆ ਵੱਡੀ ਬੁੜੀ ਹੋ ਗਈ ਤਾਂ ਉਹਦਾ ਕੱਟਾ ਗਿਆ ਇਹ, ਪੰਚਾਇਤੀ ਬੁੱਲ ਦੇ ਨਾਲ ਹੈ। ਰਾਜੂ ਆ ਵੀ ਮਾਰ ਜਾ ਮਾੜਾ ਜਿਹਾ ਫੋੜਾ, ਇਹਨੇ ਕਰਤਾ ਗੋਹਾ। ਤੇ ਕੋਸ਼ਿਸ਼ ਤਾਂ ਐਂ ਕਰੀਦੀ ਆ ਵੀ ਸਾਫ਼ ਸਫਾਈ ਟਾਈਮ ਤੋਂ ਟਾਈਮ ਹੁੰਦੀ ਰਹੇ, ਪਰ ਫਿਰ ਵੀ ਚੱਲ ਕਹਿੰਦੇ ਹੁੰਦੇ ਜਿਵੇਂ ਪਸ਼ੂ ਆ ਤਾਂ ਫਿਰ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਦੱਸ ਨਹੀਂ ਸਕਦੇ ਹੈ ਨਾ, ਪਾਣੀ ਧਾਣੀ ਡੋਲ੍ਹ ਲੈਂਦੇ ਕਈ ਵਾਰੀ, ਪਿਸ਼ਾਬ ਸੂਬ ਕਰੀ ਜਾਂਦੇ ਆ, ਪੂਛਾਂ ਪੂਛਾਂ ਦੇ ਨਾਲ ਹੀ ਚਲਾਈ ਜਾਂਦੇ ਆ ਇੱਕ ਦੂਜੇ ਨੂੰ। ਬਾਕੀ ਦੇਖਦੇ ਹਾਂ ਜੇ ਇੱਕ ਦੋ ਦਿਨਾਂ ਦੇ ਵਿੱਚ ਸੰਭਾਵਨਾ ਤਾਂ ਹੈਗੀ ਆ ਵੀ ਜਿਵੇਂ ਬੱਦਲ ਬੁੱਦਲ ਬਣੇ ਵੇ ਆ ਵੀ ਮਾੜਾ ਮੋਟਾ ਇੱਕ ਵਾਰੀ ਤਾਂ ਮੀਂਹ ਪਊਗਾ, ਵੀ ਜੇ ਇੱਕ ਵਾਰੀ ਮੀਂਹ ਪੈ ਗਿਆ ਤਾਂ ਧੁੱਪਾਂ ਨਿਕਲਣ ਲੱਗ ਗਈਆਂ, ਨਿੱਖਰਨ ਲੱਗ ਗਿਆ ਕਿਰਾ। ਜੇ ਦਸ ਗਿਆਰਾਂ ਵਜੇ ਵੀ ਧੁੱਪ ਆਉਣ ਦੀ ਸੰਭਾਵਨਾ ਹੋਵੇ ਨਾ, ਫਿਰ ਵੀ ਐਂ ਜਿਹਾ ਹੁੰਦਾ ਵੀ ਇੱਕ ਵਾਰੀ ਬੰਦਾ ਉਹ ਟਾਈਮ 'ਤੇ ਨਵਾਉਣ ਲੱਗਾ ਹੁੰਦਾ, ਨਹਾਈ ਜਾਂਦੀਆਂ ਅਤੇ ਮੈਸਾਂ ਬਾਹਰ ਹੋਈ ਜਾਂਦੀਆਂ। ਪਰ ਹਜੇ ਧੁੱਪ ਦੀ ਸੰਭਾਵਨਾ ਕੋਈ ਵੀ ਨਹੀਂ, ਜੇ ਸੰਭਾਵਨਾ ਨਹੀਂ ਤਾਂ ਫਿਰ ਪ੍ਰੋਬਲਮ ਪੈਂਦੀ ਪੈਂਦੀ ਹੈ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਅੱਜ ਮੈਂ ਸ਼ਾਮ ਦਾ ਵੇਲਾ ਅਤੇ ਭਰਾਵਾਂ ਨਾਲ ਗੱਲਬਾਤ ਸਾਂਝੀ ਕਰਕੇ ਅਤੇ ਮੈਂ ਕੋਈ ਇੱਕ ਅੱਧੀ ਛੋਟੀ ਜਿਹੀ ਵੀਡੀਓ ਬਣਾਈ ਜਾਵੇ।